ਮੈਨੂੰ ਅਫਸੋਸ ਹੈ ਵੀ ਗਊ ਨੂੰ ਇੱਕ ਪਾਸੇ ਮਾਤਾ ਮੰਨਦੇ ਆ, ਦੂਜੇ ਪਾਸੇ ਅਵਾਰਾ ਫਿਰੇ। ਘੱਟੋ ਘੱਟ ਜਿਹੜੇ ਅਸੀਂ ਉਹਨੂੰ ਅਵਾ- ਮਾਤਾ ਮੰਨਦੇ ਆ, ਉਹਨੂੰ ਵਿਚਾਰੀ ਨੂੰ ਅਵਾਰਾ ਤਾਂ ਨਾ ਛੱਡੋ। ਘੱਟੋ ਉਹ ਤਾਂ ਘੱਟੋ ਘੱਟ ਦੁੱਧ ਦਿੰਦੀ ਆ। ਆਪਾਂ ਗਊ ਦਾ ਦੁੱਧ ਤਾਂ ਪੀਂਦੇ ਹੀ ਆ।
ਪੀਂਦੇ ਆ ਜੀ।
ਫਿਰ ਉਹਦੇ ਬੱਚਿਆਂ ਨੂੰ ਆਪਾਂ ਬਲਦ ਬਣਾ ਕੇ ਪਾਲਦੇ ਆ ਔਰ ਆਪਣੀ ਖੇਤੀ ਦੇ ਕੰਮ ਆਉਂਦੇ ਆ।
ਹੂੰ ਹੂੰ
ਕੁੱਤਾ ਹਾਲਾਂਕਿ ਗਊ ਜਿਹਨਾਂ ਕੰਮ ਨਹੀਂ ਆ ਸਕਦਾ।
ਹੂੰ
ਉਹਦਾ ਵੱਢਿਆ ਤਾਂ ਤੁਹਾਨੂੰ ਰੇਬੀ ਦਾ ਟੀਕਾ ਲਵਾਉਣਾ ਪਊ, ਪਾਗਲ ਹੋ ਕੇ ਮਰਨਾ ਪੈ ਸਕਦਾ।
ਹੂੰ
ਇਹਨਾਂ ਦਾ ਮਤਲਬ ਸੜਕਾਂ ਤੇ ਘੁੰਮਣਾ ਠੀਕ ਨਹੀਂ, ਪ੍ਰੋਪਰ ਜਗ੍ਹਾ ਤੇ ਰੱਖਣਾ ਚਾਹੀਦਾ, ਖਾਸ ਤੌਰ ਤੇ ਕੁੱਤਿਆਂ ਨੂੰ, ਕਿਉਂਕਿ ਕੁੱਤਿਆਂ ਦਾ ਜਿਹੜਾ ਸਿਸਟਮ ਹੈ ਉਹ ਬੰਦੇ ਨੂੰ ਵੱਢੂਗਾ।
ਹੂੰ ਹੂੰ
ਉਹਨੂੰ ਪਤਾ ਲੱਗੇ ਵੀ ਮੈਂ ਇਹਨੂੰ ਜਾਣਦਾ ਨਹੀਂ, ਉਹ ਬੰਦੇ ਨੂੰ ਵੱਢਦਾ।
ਹੂੰ
ਰੇਬੀ ਦੇ ਟੀਕੇ ਲਵਾਉਣੇ ਪੈਂਦੇ ਆ, ਕਈ ਵਾਰੀ ਮਰਨਾ ਪੈ ਜਾਂਦਾ। ਉਹਨੂੰ ਸਹੀ ਥਾਂ ਤੇ ਰੱਖਣਾ ਚਾਹੀਦਾ।
ਪਰ ਪਟੀਸ਼ਨਾਂ ਵੀ ਬਹੁਤ ਪੈਂਦੀਆਂ ਨਾ।
ਉਹ ਭਈ ਉਹ ਤਾਂ ਪਾਉਂਦੇ ਨੇ ਕਿ ਰੇਬੀ ਦੇ ਟੀਕੇ ਭਾਰਤ 'ਚ ਬਹੁਤ ਵਿਕਦੇ ਆ, ਅਮਰੀਕਾ 'ਚ ਅਵਾਰਾ ਕੁੱਤਾ ਕੋਈ ਨਹੀਂ।
ਹੂੰ ਹੂੰ
ਹੁਣ ਉੱਥੇ ਵੀ ਰੇਬੀਜ਼ ਕੰਪਨੀ ਵਾਲੇ ਦੇ ਟੀਕੇ ਕਿਹਨੇ ਲਵਾਉਣੇ ਆ? ਜਿਹੜਾ ਕੁੱਤਾ ਪਾਲਿਆ ਹੋਇਆ ਹੈ ਆਪਣੇ ਕਰੋੜਾਂ 'ਚ ਨੇ ਕੁੱਤੇ।
ਹੂੰ ਹੂੰ
ਫਿਰ ਉਹਦੇ ਨਾਲ ਉਹਨਾਂ ਦੀਆਂ ਕੰਪਨੀਆਂ ਦੇ
ਰੇਬੀਜ਼ ਦੀ ਸਾਰੀ ਦਵਾਈ ਅਮਰੀਕਾ ਤੋਂ ਆਉਂਦੀ ਹੈ?
ਉੱਨੀ ਕੰਪਨੀਆਂ ਉਹਦੀਆਂ,
ਸਾਰੇ ਟੀਕੇ ਟੂਕੇ ਉੱਥੋਂ
ਉਹਦੇ ਆਉਣਗੇ। ਹਾਂ, ਇੱਕ ਆਪਣੀ ਹੈਗੀ ਕਿ ਲੰਡੀ ਜੀ ਕੰਪਨੀ, ਉਹਦੇ ਆਪਾਂ ਘੱਟ ਲੈਂਦੇ ਆ। ਅਮਰੀਕਾ ਦੀਆਂ ਕੰਪਨੀਆਂ ਦੇ ਪ- ਦਵਾਈ ਆਉਂਦੀ ਆ, ਉਹ 'ਚ ਕਮਿਸ਼ਨ ਵੱਡਾ।
ਹੂੰ
ਤੇ ਜਿਹੜੇ ਡੌਗ ਲਵਰ ਨੇ, ਕੁੱਤਿਆਂ ਨੂੰ ਪਿਆਰ ਕਰ, ਉਹਨਾਂ ਨੂੰ ਪਤਾ ਨਹੀਂ ਵੀ ਅਸੀਂ ਕਿਵੇਂ ਇਹਦੇ ਧੋਖਾ ਖਾ ਰਹੇ ਹਾਂ।